ਜੀ ਅ ਪਰਸੋ ਰਾਤ ਇੱਕ ਸੰਬਰਾਲਾ ਮਾਨਕੇ ਪਿੰਡ ਦੇ ਵਿੱਚ ਫਾਇਰਿੰਗ ਹੋਈ ਸੀ ਜਿੱਥੇ ਇੱਕ ਧਰਮਵੀਰ ਰੋਟਸ ਧਰਮਾ ਤੇ ਗੁਰਵਿੰਦਰ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਹੋਈ ਸੀਗੀ ਤੇ ਉਹਨਾਂ ਨੇ ਜੋ ਸੈਲੈਂਟ ਸੀਗੇ ਜੋ ਅਕਿਊਜ਼ ਆਏ ਸੀਗੇ ਦੋ ਬਾਈਕਸ ਦੇ ਉੱਪਰ ਚਾਰ ਪਰਸਨ ਆਏ ਸੀਗੇ ਉਹਨਾਂ ਨੇ ਸਪੈਸੀਫਿਕਲੀ ਧਰਮਾ ਨੂੰ ਪੁੱਛਿਆ ਤੇ ਉਹਨਾਂ ਨੇ ਆਪਣੀ ਪੁੱਛ ਕੇ ਕਿ ਧਰਮਾ ਕੌਣ ਸਾ ਹੈਗਾ ਤੇ ਫਾਇਰਿੰਗ ਕੀਤੀ ਉਹ ਧਰਮ ਵੀ ਥੋੜਾ ਜਿਹਾ ਮੁੜ ਗਿਆ ਤੇ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਉਹ ਗੋਲੀ ਜਾ ਕੇ ਵੱਜੀ ਤੇ ਉਹਦੀ ਖੱਬੀ ਬੱਖੀ ਦੇ ਵਿੱਚ ਗੋਲੀ ਵੱਜੀ ਸੀਗੀ ਤੇ ਬਲੱਡ ਲਾਸ ਕਰਕੇ ਫਿਰ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ ਸੀਗੀ ਤੇ ਪੁਲਿਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹ ਬੰਦੀ ਧਾਰਾ ਵਦੇ ਅੰਡਰ ਐਫਆਰ ਦਰਜ ਕੀਤੀ ਤੇ ਇਮੀਡੀਏਟਲੀ ਫਿਰ ਅ ਮਲਟੀਪਲ ਟੀਮਸ ਇਸ ਕੇਸ ਦੇ ਵਿੱਚ ਵੀ ਐਸਪੀਡੀ ਦੀ ਓਵਰਆਲ ਸੁਪਰਵੀਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸੰਬਰਾਲਾ ਐ ਐਸਐਚਓ ਸੰਬਰਾਲਾ ਔਰ ਸੀਆਈ ਇਨਚਾਰਜ ਦੇ ਨਾਲ ਇੱਕ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਇਮੀਡੀਏਟਲੀ ਪੁਲਿਸ ਫਿਰ ਹਰਕਤ ਦੇ ਵਿੱਚ ਆਈ ਤੇ ਇੱਥੇ ਵੀ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਕਈਆਂ ਨੂੰ ਜੋ ਉਹਨਾਂ ਦੇ ਕਲੋਜ਼ ਐਸੋਸੀਏਟਸ ਹੈ ਜਿਨ੍ਹਾਂ ਨੇ ਆਫਟਰ ਇਨਸੀਡੈਂਟ ਉਹਨਾਂ ਦੀ ਪਨਾਹ ਦੇਣ ਦੇ ਵਿੱਚ ਜਾਂ ਉਹਨਾਂ ਨੂੰ ਲਕੋਣ ਦੇ ਵਿੱਚ ਮਦਦ ਕੀਤੀ ਇੱਦਾਂ ਦੇ 12 ਕੇ ਤਕਰੀਬਨ ਪਰਸਨ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਪੁਲਿਸ ਕਾਫੀ ਨੇੜੇ ਹੈ ਇਸ ਕੇਸ ਦੇ ਵਿੱਚ ਵੀ ਕਿ ਜੋ ਅਕਿਊਜ਼ਡ ਹੈ ਚਾਰਾ ਕੇ ਚਾਰਾ ਅਕਿਊਜ਼ ਨੂੰ ਆਈ ਥਿੰਕ ਵਿਥਿਨ ਫਿਊ ਆਰਸ ਵੀ ਹੋ ਸਕਦਾ ਹੈ ਕਿ ਅਸੀਂ ਅਰੈਸਟ ਕਰ ਲਈਏ ਤੇ ਪੁਲਿਸ ਨੇ ਉਸ ਵਿੱਚ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਉਥੇ ਵੀ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਟ੍ਰੇਸ ਕਰਦੇ ਹੋਏ ਹੀ ਪੁਲਿਸ ਨੇ ਉਹਨਾਂ ਚਾਰੋਂ ਕੇ ਚਾਰੋਂ ਜੋ ਅਨਨੋਨ ਅਸੈਲੈਂਟ ਸੀਗੇ ਦੋ ਬਾਈਕ ਸਵਾਰ ਦੋ ਬਾਈਕ ਦੇ ਉੱਪਰ ਜੋ ਆਏ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੈਗਾ ਤੇ ਅੱਗੇ ਉਹਨਾਂ ਦੇ ਔਰ ਵੀ ਅਸੋਸੀਏਟਸ ਹੈ ਉਹਨਾਂ ਨੂੰ ਫੜਿਆ ਜਾਏਗਾ ਤੇ ਇਸ ਕੇਸ ਦੇ ਵਿੱਚ ਕਿਉਂਕਿ ਜੋ ਅਕਿਊਜ਼ਡ ਹੈ ਇਹਨਾਂ ਦੇ ਕਾਫੀ ਨੇੜਲੇ ਜੋ ਅਸੋਸੀਏਟਸ ਹੈ ਜਾਂ ਇਹਨਾਂ ਦੇ ਜੋ ਫਰੈਂਡਸ ਵਗੈਰਾ ਜਿਨ੍ਹਾਂ ਨੇ ਇਹਨਾਂ ਨੂੰ ਪਨਾ ਵਗੈਰਾ ਦਿੱਤੀ ਹੈ ਜਦੋਂ ਉਹਨਾਂ ਨੂੰ ਫੜਿਆ ਗਿਆ ਹੈਗਾ ਤੋਂ ਇੱਕ ਸਵੇਰੇ ਇੱਕ ਗੈਂਗਸਟਰ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਪੋਸਟ ਪਾਈ ਗਈ ਸੀਗੀ ਜੋ ਕਿ ਵਾਇਰਲ ਹੋਈ ਸੀਗੀ ਸਾਡੇ ਵੀ ਧਿਆਨ ਚਾਹੀ ਤੇ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਉਹ ਇੱਕ ਫਾਲਸ ਕਲੇਮ ਹੈਗਾ ਤੇ ਉਹ ਮੌਕੇ ਦੋ ਕਿਉਂਕਿ ਅਸੀਂ ਕਾਫੀ ਨੇੜੇ ਹੈ ਇਹ ਅਕਿਊਜ਼ ਨੂੰ ਫੜਨ ਤੇ ਤੇ ਉਹ ਇੱਕ ਧਿਆਨ ਨੂੰ ਭਟਕਾਉਣ ਦੇ ਲਈ ਇੱਕ ਪੋਸਟ ਪਾਈ ਗਈ ਹੈ ਤਾਂ ਬਿਲਕੁਲੀ ਫਾਲਸ ਇੱਕ ਕਲੇਮ ਹੈਗਾ ਤੇ ਕਿਉਂਕਿ ਜੋ ਗੁਰਵਿੰਦਰ ਹੈਗਾ ਉਹ ਉਹਨਾਂ ਦਾ ਟਾਰਗੇਟ ਹੀ ਨਹੀਂ ਸੀਗਾ ਉਹਨਾਂ ਨੇ ਤਾਂ ਧਰਮਾਂ ਨੂੰ ਪੁੱਛ ਕੇ ਗੋਲੀ ਚਲਾਈ ਸੀਗੀ ਤੇ ਗੋਲੀ ਦੀ ਵੀ ਕੋਈ ਸਿੱਧੀ ਉਹ ਨਹੀਂ ਸੀਗੀ ਉਹ ਤਾਂ ਬਾਈ ਚਾਂਸ ਹੋ ਗਿਆ ਕਿ ਉਹ ਹਟ ਗਿਆ ਤੇ ਪਿੱਛੇ ਖੜੇ ਬੰਦੇ ਨੂੰ ਲੱਗ ਗਈ ਤਾਂ ਇੱਕ ਫਾਲਸ ਕਲੇਮ ਹੈਗਾ ਤੇ ਇਹਨੂੰ ਅਸੀਂ ਕਿਉਂਕਿ ਉਹਨਾਂ ਨੇ ਪੋਸਟ ਪਾਈ ਹੈ ਤਾਂ ਹੁਣ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਗੇ ਤੇ ਇਹਨਾਂ ਦੇ ਸਾਥੀਆਂ ਨੂੰ ਵੀ ਜੋ ਵੀ ਜੋ ਵੀ ਇਸ ਏਰੀਆ ਦੇ ਵਿੱਚ ਉਹਨਾਂ ਦੇ ਸਾਥੀ ਹੈ ਜਾਂ ਅਸੋਸੀਏਟਸ ਹੈ ਉਹਨਾਂ ਨੂੰ ਸਾਰਿਆਂ ਨੂੰ ਹੀ ਅਸੀਂ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਗੇ ਤੇ ਇਹਦੇ ਨਾਲ-ਨਾਲ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੀਡੀਆ ਦੇ ਵਿੱਚ ਜੋ ਡਿਸੀਜ਼ ਹੈ ਉਨੂੰ ਇੱਕ ਸੈਂਸੇਸ਼ਨਲਾਈਜ਼ ਕੀਤਾ ਗਿਆ ਹੈਗਾ ਕਿ ਕਬੱਡੀ ਦਾ ਖਿਡਾਰੀ ਤੇ ਉਦਾਂ ਦੀ ਕੋਈ ਗੱਲ ਨਹੀਂ ਹੈ ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਵੀ ਮੀਡੀਆ ਵੀ ਵੈਰੀਫਾਈ ਕਰ ਸਕਦੀ ਹੈ ਤੇ ਇਹਦੇ ਨਾਲ ਨਾਲ ਉਹਨਾਂ ਦੇ ਪਿੰਡ ਦੇ ਸਰਪੰਚ ਵਗੈਰਿਆਂ ਨੇ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਜੋ ਹੈ ਉਹ ਪਿਜੈਂਟਸ ਵਗੈਰਾ ਪਾਲਦਾ ਸੀਗਾ ਤੇ ਕਬੱਡੀ ਦਾ ਖਿਡਾਰੀ ਨਹੀਂ ਹੈ ਤੇ ਲੇਕਿਨ ਫਿਰ ਵੀ ਉਹਦੀ ਡੈਥ ਹੋਈ ਹੈਗੀ ਤੇ ਉਹ ਮਰਡਰ ਦਾ ਸੈਕਸ਼ਨ ਅਸੀਂ ਕੇਸ ਦੇ ਵਿੱਚ ਲਾਇਆ ਹੈਗਾ ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ 100% ਆਪਣੀ ਡੈਡੀਕੇਸ਼ਨ ਦੇ ਨਾਲ ਇਸ ਕੇਸ ਦੇ ਵਿੱਚ ਲੱਗੀ ਹੋਈ ਹੈ ਤੇ ਹਿਊਮਨ ਤੇ ਟੈਕਨੀਕਲ ਇਨਪੁਟ ਦੇ ਨਾਲ ਨਾਲ ਇਸ ਕੇਸ ਦੇ ਉੱਪਰ ਵੀ ਕੰਮ ਕਰ ਰਹੀ ਹੈ ਤੇ ਬਹੁਤ ਹੀ ਜਲਦ ਅਸੀਂ ਜੋ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਫੜ ਕੇ ਜੋ ਮੀਡੀਆ ਦੇ ਨਾਲ ਇਸ ਚੀਜ਼ ਨੂੰ ਵੀ ਸਾਂਝਾ ਕਰਾਂਗੇ